ਕਿ ਆਪ ਕਿਉਂਕਿ ਜਿਹੜਾ ਚਿਹਰਾ ਆ ਜਿਹੜੀਆਂ ਅੱਖਾਂ ਆ ਉਹ ਕਦੀ ਝੂਠ ਨਹੀਂ ਬੋਲਦੀਆਂ ਮੈਂ ਜਿੱਥੋਂ ਵੀ ਲੰਘਦਾ ਸਾਰੇ ਹੱਸ ਕੇ ਜਿਹੜਾ ਆ ਆਪ ਦੱਸਦੇ ਆ ਕਿ ਭਈ ਤੁਹਾਡੀ ਜਜੇਕਾਰ ਆ ਚੰਗਾ ਆ ਔਰ ਨਾਲੇ ਇਹਦੀ ਅਸਲ ਚ ਮੈਂ ਅੱਗੇ ਵੀ ਹਮੇਸ਼ਾ ਗੱਲ ਆ ਮੇਰਾ ਸਟੈਂਡ ਉਹੀ ਆ ਇਹ ਚ ਭਲਾ ਅਸਲ ਚ ਉਹਨਾਂ ਦਾ ਹੀ ਆ ਜਿਹੜੇ ਵੋਟ ਪਾ ਰਹੇ ਨਾ ਜਿਹੜੇ ਹੱਥ ਵੋਟ ਪਾਉਣ ਜਾਂਦੇ ਉਹਨਾਂ ਦਾ ਭਲਾ ਇਹਦੇ ਵਿੱਚ ਕਿਉਂਕਿ ਮੈਂ ਵੀ ਆਪਣੇ ਹਲਕੇ ਲੈਵਲ ਤੇ ਜਿਹੜਾ ਆ ਇਕੱਲੇ ਇਕੱਲੇ ਵਾਰਡ ਇਕੱਲੀ ਇਕੱਲੀ ਚੀਜ਼ ਆ ਪਰਸਨਲੀ ਨਹੀਂ ਦੇਖ ਸਕਦਾ ਕਿ ਟੀਮ ਚਾਹੀਦੀ ਹੁੰਦੀ ਤੇ ਉਹ ਐਮਸੀ ਜਿਹੜੇ ਆ ਸਰਕਾਰ ਦੇ ਬਣਨਗੇ ਤੋ ਕੰਮ ਹੋਣਗੇ ਉਹ ਲੋਕਾਂ ਦੇ ਕੰਮ ਹੋਣੇ ਅਸਲ ਚ ਤੇ ਇਸ ਕਰਕੇ ਮੈਂ ਤਾਂ ਵੀ ਬੈਸਟ ਵਿਸ਼ਸ ਤਾਂ ਚਲੋ ਸਾਰਿਆਂ ਨੂੰ ਹੀ ਆ ਜਿਹੜੇ ਲੜਦੇ ਆ ਮੈਨੂੰ ਪਤਾ ਹੈ ਜਦੋਂ ਪਰਿਵਾਰ ਕੋਈ ਜਦੋਂ ਇਲੈਕਸ਼ਨ ਲੜਦਾ ਤੇ ਬੜੀਆਂ ਉਮੀਦਾਂ ਹੁੰਦੀਆਂ ਚਾਹੇ ਕੋਈ ਵੀ ਹੋਵੇ ਪਰ ਚਲੋ ਲੋਕਾਂ ਦਾ ਭਲਾ ਜਿਹੜਾ ਖੀਰ ਉਹ ਇਸੇ ਚ ਆ ਕਿ ਆਮ ਆਦਮੀ ਪਾਰਟੀ ਦੇ ਜੋ ਉਮੀਦਵਾਰ ਜਿੱਤਾਂ ਆ ਉੱਤਰ ਜਿਹੜੇ ਦਾਵਾ ਕਰਦੇ ਬੇਗੋਲ ਚੰਗਰ ਕਹਿੰਦੇ ਕਿ ਸਖੇ ਉਹੇ ਪਾਸੇ ਕੋਈ ਜਿੱਤ ਨਹੀਂ ਦੇਣਾ ਦੇਖੋ ਜੀ ਉਹ ਹੰਕਾਰ ਹੋ ਸਕਦਾ ਉਹਨਾਂ ਦਾ ਜਾ ਮੈਂ ਕਹਿੰਦਾ ਜੀ ਉਹ ਨਾਲੇ ਕਿਹ ਵੀ ਚੀਜ਼ ਐ ਨਾ ਉਹ ਗੱਲ ਹੁਣ ਲੁਕੀ ਨਹੀਂ ਸਾਰਿਆਂ ਤੋਂ ਕਿ ਉਹ ਆਪਸ ਵਿੱਚ ਇੱਕ ਦੂਜੇ ਨਾਲ ਉਹਨਾਂ ਨੇ ਸੰਧੀ ਜਿਹੜੀ ਕਰ ਲਈ ਉਹ ਸੰਧੀ ਅਸਲ 'ਚ ਮੈਂ ਕਹਿੰਦਾ ਜੀ ਕਾਂਗਰਸ ਲਈ ਤਾਂ ਨਹੀਂ ਪਰ ਅਕਾਲੀ ਦਲ ਲਈ ਮੈਂ ਸੋਚਦਾ ਬਹੁਤ ਮਾੜੀ ਗੱਲ ਐ ਹੋ ਸਕਦਾ ਐ ਸਿਆਸੀ ਤੌਰ ਤੇ ਜਿਹੜਾ ਅਕਾਲੀ ਦਲ ਐ ਉਹ ਹਾਸ਼ੀਏ ਤੇ ਆ ਪਰ ਇਹ ਜਿਹੜੀ ਐ ਇੱਕ ਸਾਰਟ ਆਫ ਇਨਸਲਟ ਐ ਅਕਾਲੀ ਦਲ ਲਈ ਕਿ ਕਾਂਗਰਸ ਦਾ ਹੱਥ ਪੜਨਾ ਪੈ ਜੀ ਬਹੁਤ ਮਾੜੇ ਦਿਨ ਕਹਿ ਸਕਦੇ ਸਵਾਲ ਜਿਹੜਾ ਉੱਥੇ ਮੀਡੀਆ ਨਾਲ ਗੱਲਬਾਤ ਕਰਦੇ ਸੀ ਉਹ ਦਾਵਾ ਕੀਤਾ ਉਹਨਾਂ ਨੇ ਕਿ ਕਹਿੰਦਾ ਕਿ ਕਿਹਰੇ ਨਾਲ ਹੀ ਸਾਰਾ ਕੁਝ ਚੋਕ ਕਰ ਰਹੀ ਆ ਆਮ ਆਦਮੀ ਪਾਰਟੀ ਜਮੀਨ ਤੇ ਕੁਰਸੀ ਹੈ ਨਹੀਂ ਹੁਣ ਆਪਾਂ ਇੱਥੇ ਤੁਹਾਡੇ ਕੋਲ ਖੜੇ ਆ ਇੱਥੇ ਕੋਈ ਧੱਕਾ ਦੇ ਦ ਕੋਈ ਹਾਲਾ ਲਾਲਾ ਦੇਖਦੀ ਲੁੱਕ ਦੇਖਦੇ ਹੀ ਆ ਕਿਹੜਾ ਧੱਕਾ ਆ ਉਦਾਂ ਹੀ ਮੂੰਹ ਨਾ ਧੱਕਾ ਬਣੇ ਉਹ ਅਸਲ ਚ ਜੀ ਵਿਕਾਸ ਤੇ ਗੱਲਾਂ ਵੀ ਫੇਸਬੁਕ ਤੇ ਹੀ ਕਰਦੇ ਆ ਵੀਡੀਓ ਚ ਹੀ ਕਰਦੇ ਆ ਤੇ ਜਿਹੜੇ ਕੰਮ ਵੀ ਆ ਉਹ ਵੀ ਫੇਸਬੁੱਕ ਤੇ ਹੀ ਕਰਦੇ ਆ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਜਿਹੜਾ ਸੀਵਰੇਜ ਪੈ ਰਿਆ ਹੁਣ ਆਪਾਂ ਇੱਥੇ ਖੜੇ ਆ ਅੱਜ ਜਿਹੜਾ ਖੜੇ ਆ ਇੱਥੋਂ ਹੁਣ ਜ਼ਮੀਨ ਉੱਚੀ ਨਹੀਂ ਵੀ ਇੱਥੇ ਇੰਟਰਲੌਕ ਟਾਈਲ ਲੱਗੀ ਜਿੱਥੇ ਮੈਂ ਖੜ ਕੇ ਬੋਲਣ ਆ ਮੇਰੇ ਹੁਣ ਥੱਲੇ ਪਾਈਪ ਆ ਮੈਂ ਪਾਈਪ ਦੇ ਉੱਤੇ ਖੜਾ ਆ ਇਹ ਕੋਈ ਫੇਸਬੁੱਕ ਤੇ ਨਹੀਂ ਪਾਈਪ ਪਏ ਐਕਚੂਅਲ ਚ ਧਰਤੀ ਚ ਪਏ ਆ ਤੇ ਜੋ ਨਹੀਂ ਮਤਲਬ ਦੇਖ ਕੇ ਵੀ ਅਣਗੌਲਿਆ ਕਰਨਾ ਚਾਹੁੰਦੇ ਉਹ ਮੈਂ ਕਹਿੰਦਾ ਉਹਨਾਂ ਦੀ ਆਪਦੀ ਕਮੀ ਹੋਊਗੀ ਲੋਕੀ ਦੇਖਦੇ ਕੰਮ ਹੋ ਰੇ ਸਰ ਲਾ ਆਖਰੀ ਕੁਛ ਹੈਗਾ ਇਹੀ ਦਾਵਾ ਹੈਗਾ ਤੇ ਨਾਲ ਜਿਹੜੇ ਚਾਰੇ ਹਲ ਜਾਂਦੇ ਨੇ ਦੇਖੋ ਜੀ ਚੰਗਾ ਹੋਊਗਾ ਲੋਕ ਭਲਾਈ ਲਈ ਹੋਊਗਾ ਬਹੁਤ ਵਧੀਆ ਹੋਊਗਾ ਲੋਕਾਂ 'ਚ ਉਤਸ਼ਾਹ ਆ ਤੇ ਬਹੁਤ ਵਧੀਆ ਹੋਊਗਾ ਜੋ ਪਰਮਾਤਮਾ ਕਰਦਾ ਚੰਗਾ ਹੀ ਕਰੂਗਾ ਤੁਸੀਂ ਸੋਸ਼ਲ ਮੀਡੀਆ ਤੇ ਵੀ ਇੱਕ ਜਾਣਕਾਰੀ ਦਿੱਤੀ ਹੈ ਕਿ ਜਿਹੜੀ ਭੁਲਾਤ ਦਾ ਮੇਨ ਇਸ਼ੂ ਹੈਗਾ ਉੱਥੇ ਬਾਈਪਾਸ ਵਾਲਾ ਜੀ ਉਹ ਜੀ ਉਹ ਆਪਾਂ ਮੈਂ ਆਲਰੇਡੀ ਕਿਉਂਕਿ ਮੇਰੀ ਆਪ ਦੀ ਕੋਸ਼ਿਸ਼ ਆ ਕਿਉਂਕਿ ਜੇ ਬਾਈਪਾਸ ਨਹੀਂ ਬਣਦਾ ਜਿਹੜੇ ਭੁਲਾਦੇ ਦੁਕਾਨਦਾਰ ਆ ਉਹ बार-बार ਸਵਾਲ ਆ ਜਾਂਦਾ ਜੀ ਕਹਿੰਦੇ ਦੁਕਾਨਾਂ ਢਾ ਕੇ ਸੜਕ ਜਿਹੜਾ ਇਹ ਚੌੜੀ ਕਰ ਦਿਓ ਮੈਂ ਨਹੀਂ ਚਾਹੁੰਦਾ ਇਦਾਂ ਹੋਵੇ ਮੈਂ ਚਾਹੁੰਦਾ ਕਿ ਦੁਕਾਨਦਾਰਾਂ ਨੂੰ ਉਹਨਾਂ ਦੀ ਰੋਜ਼ੀ-ਰੋਟੀ ਕਿਸੇ ਤਰੀਕੇ ਖੁੱਸੇ ਨਾ ਤੇ ਨਾਲ ਦੀ ਨਾਲ ਜਿਹੜਾ ਆ ਲੋਕਾਂ ਨੂੰ ਜਿਹੜਾ ਰਾਹ ਲੰਘਣ 'ਚ ਦਿੱਕਤ ਵੀ ਨਾ ਹੋਵੇ ਤੇ ਨਾਲੇ ਪਾਰਕਿੰਗ ਉਹਨਾਂ ਨੂੰ ਦੇਰੇ ਇਸੇ ਚੱਕਰ 'ਚ ਕਿ ਕੋਈ ਕੱਲ ਨੂੰ ਗੱਡੀ ਕਿਸੇ ਦੁਕਾਨ ਦੇ ਮੋੜੇ ਖੜੀ ਕਰਕੇ ਜਾਮ ਨਾ ਲਾਵੇ ਆਪਣੀ ਪਾਰਕਿੰਗ ਚ ਲਾਵੇ